ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਹੱਤਿਆ ਮਾਮਲੇ 'ਚ HC ਦੇ ਹੁਕਮ ਨੂੰ SC ਨੇ ਕੀਤਾ ਰੱਦ, ਕਿਹਾ ਗੰਭੀਰ ਅਪਰਾਧਾਂ 'ਚ ਅਗਾਊਂ ਜ਼ਮਾਨਤ ਮਸ਼ੀਨਰੀ ਤਰੀਕੇ ਨਾਲ ਨਹੀਂ ਦਿੱਤੀ ਜਾ ਸਕਦੀ। ਸੁਪਰੀਮ ਕੋਰਟ ਨੇ ਕਿਹਾ ਕਿ ਗੰਭੀਰ ਅਪਰਾਧਾਂ ਨਾਲ ਜੁੜੇ ਮਾਮਲਿਆਂ 'ਚ ਅਗਾਊਂ ਜ਼ਮਾਨਤ ਨੂੰ ਮਸ਼ੀਨਰੀ ਤਰੀਕੇ ਨਾਲ ਨਹੀਂ ਦਿੱਤਾ ਜਾਣਾ ਚਾਹੀਦਾ। ਕੋਰਟ ਨੇ ਹੱਤਿਆ ਦੇ ਮਾਮਲੇ 'ਚ ਚਾਰ ਮੁਲਜ਼ਮਾਂ ਨੂੰ ਦਿੱਤੀ ਗਈ ਅਗਾਊਂ ਜ਼ਮਾਨਤ ਦੇ ਹੁਕਮ ਨੂੰ ਰੱਦ ਕਰਦਿਆਂ ਇਹ ਟਿੱਪਣੀ ਕੀਤੀ। ਜਸਟਿਸ ਵਿਕਰਮ ਨਾਥ, ਸੰਜੇ ਕਰੋਲ ਤੇ ਸੰਦੀਪ ਮਹਿਤਾ ਦੇ ਤਿੰਨ ਜੱਜਾਂ ਦੇ ਬੈਂਚ ਨੇ ਆਪਣੇ 1 ਮਈ ਦੇ ਹੁਕਮ 'ਚ ਕਿਹਾ, ਪਟਨਾ ਹਾਈ ਕੋਰਟ ਦਾ ਹੁਕਮ ਗੰਭੀਰ ਅਪਰਾਧਾਂ ਤਹਿਤ IPC ਦੀ ਧਾਰਾ 302 ਅਤੇ 307 ਵਿੱਚ ਅਗਾਊਂ ਜ਼ਮਾਨਤ ਦੇਣ ਲਈ ਕੋਈ ਤਰਕ ਪੇਸ਼ ਨਹੀਂ ਕਰਦਾ। ਇਹ ਹੁਕਮ ਸੰਖੇਪ ਤੇ ਨਿਆਂਇਕ ਵਿਸ਼ਲੇਸ਼ਣ ਦੀ ਕਮੀ ਨਾਲ ਭਰਪੂਰ ਹੈ। ਗੰਭੀਰ ਅਪਰਾਧਾਂ ਦੇ ਮਾਮਲਿਆਂ 'ਚ ਅਗਾਊਂ ਜ਼ਮਾਨਤ ਇਸ ਤਰ੍ਹਾਂ ਮਸ਼ੀਨੀ ਤਰੀਕੇ ਨਾਲ ਦੇਣਾ ਸਹੀ ਨਹੀਂ ਹੈ ਤੇ ਇਸ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ। FIR ਤੇ ਸੰਬੰਧਿਤ ਸਮੱਗਰੀ ਦੇ ਸਧਾਰਨ ਅਧਿਐਨ 'ਤੇ ਕੋਰਟ ਨੇ ਦੱਸਿਆ ਕਿ ਅਪੀਲਕਰਤਾ ਦੇ ਪਿਤਾ 'ਤੇ ਅਪੀਲਕਰਤਾ ਦੀ ਮੌਜੂਦਗੀ 'ਚ ਹਮਲਾ ਕੀਤਾ ਗਿਆ ਤੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਸੁਪਰੀਮ ਕੋਰਟ ਨੇ ਕਿਹਾ, ਇਹ ਘਟਨਾ ਇੱਕ ਰਸਤੇ 'ਚ ਰੁਕਾਵਟ ਕਾਰਨ ਝਗੜੇ ਤੋਂ ਪੈਦਾ ਹੋਈ ਜਾਪਦੀ ਹੈ। FIR ਵਿੱਚ ਦਰਜ ਮੁਲਜ਼ਮਾਂ ਦੀਆਂ ਵਿਸ਼ੇਸ਼ ਭੂਮਿਕਾਵਾਂ ਇਹ ਦਰਸਾਉਂਦੀਆਂ ਹਨ ਕਿ ਉਹ ਉਦੋਂ ਵੀ ਹਮਲਾ ਕਰਦੇ ਰਹੇ ਜਦੋਂ ਉਹ ਮਰ ਕੇ ਜ਼ਮੀਨ 'ਤੇ ਡਿੱਗ ਚੁੱਕੇ ਸਨ। ਕੋਰਟ ਨੇ ਕਿਹਾ ਕਿ ਹਾਈ ਕੋਰਟ ਨੇ ਸਪਸ਼ਟ ਤੌਰ 'ਤੇ ਮਾਮਲੇ ਵਿੱਚ ਦੋਸ਼ਾਂ ਦੀ ਗੰਭੀਰਤਾ ਤੇ ਪ੍ਰਕਿਰਤੀ ਨੂੰ ਸਮਝਣ ਵਿੱਚ ਨਾਕਾਮੀ ਦਿਖਾਈ। ਇਸ ਲਈ ਮੁਲਜ਼ਮਾਂ ਨੂੰ 8 ਹਫ਼ਤਿਆਂ ਅੰਦਰ ਆਤਮ ਸਮਰਪਣ ਕਰਨ ਦਾ ਹੁਕਮ ਦਿੱਤਾ ਗਿਆ। ਇਹ ਹੁਕਮ ਪੀੜਤ ਦੇ ਪੁੱਤਰ ਵੱਲੋਂ ਦਾਇਰ ਕੀਤੀ ਗਈ ਪਟੀਸ਼ਨ 'ਤੇ ਆਇਆ, ਜਿਸ ਵਿੱਚ ਮੁਲਜ਼ਮਾਂ ਨੂੰ ਅਗਾਊਂ ਜ਼ਮਾਨਤ ਦੇਣ ਦੇ ਹੁਕਮ ਨੂੰ ਚੁਣੌਤੀ ਦਿੱਤੀ ਗਈ। ਪੀੜਤ 'ਤੇ 2023 ਵਿੱਚ ਗੁਆਂਢੀਆਂ ਨਾਲ ਵਿਵਾਦ ਦੌਰਾਨ ਲੋਹੇ ਦੀ ਰਾਡ ਤੇ ਡੰਡਿਆਂ ਨਾਲ ਹਮਲਾ ਕੀਤਾ ਗਿਆ ਸੀ। ਸਿਰ 'ਤੇ ਸੱਟ ਲੱਗਣ ਕਾਰਨ ਉਹਨਾਂ ਨੇ ਉਸੇ ਦਿਨ ਦਮ ਤੋੜ ਦਿੱਤਾ ਸੀ। ਖਬਰ ਨੂੰ ਅੰਤ ਤੱਕ ਦੇਖਣ ਲਈ।